ਹੈ ਆ ਇਹਦਾ ਬਿੱਲ ਹੈ 9250 ਰੁਪਏ ਹੈ। ਕੀ ਮੰਗੀ?
ਬਿੱਲ ਮੇਰਾ ਇੱਕ ਬਲਬ ਤੇ ਇੱਕ ਬਰੈਡ
ਇੱਕ ਬਲਬ ਕਹਿੰਦਾ, ਇੱਕ ਬਲਬ ਹੈ ਤੇ 9250 ਰੁਪਏ। ਆ ਜ਼ੀਰੋ ਬਿੱਲ ਭਗਵੰਤ ਮਾਨ ਦੇ, ਨਾ ਆਟਾ ਦਾਲ, ਨਾ ਸ਼ਗਨ, ਨਾ ਇਹਨਾਂ ਦੀ ਪੈਨਸ਼ਨ, ਸਾਰਾ ਕੁਝ ਕੱਟਦਾ।
ਆ ਬਿੱਲ ਜਿਹੜੇ ਆਏ ਆ ਜੀ, ਜਿਹੜਾ ਝੂਠ ਦੀਆਂ ਪੰਡਾਂ ਕਹਿੰਦੀਆਂ ਸੀ ਬਿੱਲ ਮਾਫ ਕਰ ਦਿੱਤੇ। ਆ ਪੰਜਾਬ ਬਚਾਓ ਯਾਤਰਾ ਦੇ ਵਿੱਚ ਬਿੱਲ ਦਿਖਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਲੋਕੀ। 42,000 ਦਾ ਬਿੱਲ ਆਇਆ ਜੀ, ਜਿਹੜੇ ਕਹਿੰਦੇ ਸੀ ਕਿ ਅੱਜ ਕਿਸੇ ਨੂੰ ਪੰਜਾਬ ਦੇ ਵਿੱਚ
ਆ ਬੋਲ ਕੇ ਦੱਸ ਦੋ ਅੱਜ।
ਆ ਮੇਰਾ ਵੀਰ, ਅੱਜ ਅਸੀਂ ਤਰਨਤਾਰਨ ਹਲਕੇ 'ਚ ਆਏ। ਆ ਮੇਰਾ ਗਰੀਬ ਵੀਰ ਹੈ, ਜਿਹੜਾ ਭਗਵੰਤ ਮਾਨ ਕਹਿੰਦਾ ਜ਼ੀਰੋ ਬਿੱਲ ਆਏ ਹੈ। ਆ ਬਿੱਲ ਭਗਵੰਤ ਮਾਨ ਤੇਰੇ ਸਰਕਾਰ ਨੇ ਭੇਜਿਆ ਹੈ 45,000 ਰੁਪਏ ਦਾ। ਦੇਖੋ, 45 ਗਰੀਬ ਦਾ। ਆ ਉਹਦੇ ਦੂਜੇ ਘਰ ਦਾ ਹੈ। ਆ ਜਿਹੜਾ ਬਿੱਲ ਹੈ 27,000, 28,155 ਰੁਪਏ ਆ ਗਰੀਬ ਦਾ, ਇਸ ਇਨਸਾਨ, ਇਸ ਬੰਦੇ ਦਾ, ਗਰੀਬ ਦਾ।
ਇਹ ਵੇਖੋ ਜੀ, ਸਰਕਾਰ ਵੱਲੋਂ ਕਹਿੰਦੇ ਆ ਕਿ ਬਿੱਲ ਮੁਆਫ ਆ, ਪਰ ਤੁਹਾਡੇ ਸਾਹਮਣੇ ਹੀ ਆਵੇ। ਆ ਵੇਖੋ, 42,000 ਦਾ ਬਿੱਲ ਇੱਕ ਆ, ਹੋਰ ਹਾਂਜੀ 27,000 ਦਾ ਇੱਕ ਆ। ਵੇਖੋ, ਦੱਸ ਰਿਹਾ ਤੁਹਾਨੂੰ ਖੁਦ ਆਪ, ਜਿੱਦਾਂ ਦੇ ਬਿੱਲ ਆਏ ਉਹ ਦੱਸ ਰਹੇ ਆ।